17 ਨਵੰਬਰ ਨੂੰ ਗਿਆ, ਪੁੱਜਿਆ ਤੋਂ 2 ਦਿਨ ਬਾਅਦ। ਅਸੀਂ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਉਹਦਾ ਇੱਕ ਦਿਨ ਫੋਨ ਨਹੀਂ ਆਇਆ ਤੇ ਫੋਨ ਕੀਤਾ ਜਿਹਨਾਂ ਦੇ ਕੋਲੋਂ ਰਹਿੰਦਾ, ਉਹ ਕਹਿੰਦੇ ਕਿ ਉਹਦਾ ਐਕਸੀਡੈਂਟ ਹੋ ਗਿਆ ਵਾ। ਤੇ ਪਰ ਸਾਨੂੰ ਇਹ ਗੱਲ ਨਹੀਂ ਦੱਸਦੇ ਪਏ ਸੀ ਕਿ ਉਹ ਥਾਂ 'ਤੇ ਇੱਦਾਂ ਮੁੱਕ ਗਿਆ ਵਾ।
ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਇੱਕ ਦੁਖਦਾਈ ਘਟਨਾ ਸਾਹਮਣੇ ਆਈ ਕਿ ਨਵੰਬਰ 2024 ਦੇ ਵਿੱਚ ਨਵਜੋਤ ਸਿੰਘ ਦੁਬਈ ਦੇ ਵਿੱਚ ਬੇਰੁਜ਼ਗਾਰੀ ਕਾਰਨ ਦੁਬਈ ਦੇ ਵਿੱਚ ਪਹੁੰਚਦਾ, ਜਿੱਥੇ ਕਿ ਉਹ ਇੱਕ ਟਰਾਲਾ ਚਲਾਉਂਦਾ, ਤੇਲ ਵਾਲਾ ਟਰਾਲਾ ਚਲਾਉਂਦਾ ਸੀ, ਜਿਸ ਦਾ ਐਕਸੀਡੈਂਟ ਹੋਣ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਅਸੀਂ ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ, ਉਹਨਾਂ ਦੇ ਫਾਦਰ ਸਾਹਿਬ ਸਾਡੇ ਨਾਲ ਨੇ। ਨਵਜੋਤ ਸਿੰਘ ਸਾਡਾ ਇਕਲੌਤਾ ਬੇਟਾ ਤੇ ਦੋ ਭੈਣਾਂ ਦਾ ਭਰਾ ਸੀ। ਆਓ ਗੱਲ ਪਤਾ ਕਰ ਕੀ ਘਟਨਾ ਬਾਪੂ ਜੀ ਹੋਈ।
ਵਾਹਿਗੁਰੂ ਜੀ, ਮੈਂ ਸ਼ਿੰਗਾਰਾ ਸਿੰਘ ਜੀ, ਸੁਲਤਾਨਪੁਰ ਲੋਧੀ ਦਾ ਰਹਿਣ ਵਾਲਾ ਹਾਂ। ਮੇਰਾ ਸੁਪੁੱਤਰ ਇਕਲੌਤਾ ਸਰਦਾਰ ਨਵਜੋਤ ਸਿੰਘ, ਜੋ ਕਿ ਨਵੰਬਰ 2024 ਵਿੱਚ ਰੋਜੀ ਰੋਟੀ ਵਾਸਤੇ ਦੁਬਈ ਵਿੱਚ ਗਿਆ ਸੀਗਾ, ਪਰਸੋਂ ਕੋਈ ਦੁਖਦਾਈ ਘਟਨਾ ਵਾਪਰੀ ਹੈ। ਉੱਥੇ ਤੇਲ ਦਾ ਟਰਾਲਾ ਚਲਾਉਂਦਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ, ਟਰਾਲਾ ਪਲਟ ਗਿਆ, ਉਸ ਦੀ ਮੌਕੇ 'ਤੇ ਮੌਤ ਹੋ ਗਈ ਹੈ। ਸੋ ਅਸੀਂ ਪ੍ਰਸ਼ਾਸਨ ਸਰਕਾਰ ਪਾਸੋਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਉਸ ਦੀ ਡੈੱਡ ਬੋਡੀ ਜਿਹੜੀ ਉਹ ਦਿੱਤੀ ਜਾਵੇ ਜਾਂ ਕਿ ਤਾਂ ਕਿ ਜੋ ਅਸੀਂ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ।
ਇਹ ਸੀ ਉਹਨਾਂ ਦੇ ਪਿਤਾ ਜੀ, ਬਦਨਸੀਬ ਪਿਤਾ ਜੀ, ਜੋ ਕਿ ਇੱਕ ਗ੍ਰੰਥੀ ਨੇ, ਜਿਨ੍ਹਾਂ ਦਾ ਪੁੱਤਰ ਰੁਜ਼ਗਾਰ ਵਾਸਤੇ ਦੁਬਈ ਦੇ ਵਿੱਚ ਪਹੁੰਚਦਾ, ਜਿੱਥੇ ਕਿ ਐਕਸੀਡੈਂਟ ਦੀ ਘਟਨਾ ਵਾਪਰਦੀ ਔਰ ਸਰਕਾਰ ਨੂੰ ਬਾਰ-ਬਾਰ ਪਰਿਵਾਰ ਅਪੀਲ ਕਰ ਰਿਹਾ ਕਿ ਉਹਨਾਂ ਦੀ ਲਾਸ਼ ਨੂੰ ਜਿਹੜਾ ਇੰਡੀਆ ਦੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਅਸੀਂ ਉਹਨਾਂ ਦੀ ਅੰਤਿਮ ਰਸਮਾਂ ਪੂਰੀਆਂ ਕਰ ਸਕੀਏ।
ਭਰਾ ਦਾ ਨਾਮ ਨਵਜੋਤ ਸਿੰਘ ਸੀ। 17 ਨਵੰਬਰ ਨੂੰ ਗਿਆ, ਪੁੱਜਿਆ ਤੋਂ 2 ਦਿਨ ਬਾਅਦ। ਅਸੀਂ ਦੋ ਭੈਣਾਂ ਦਾ ਇਕਲੌਤਾ ਭਰਾ ਸੀ। ਹੁਣ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਕਿ ਉਹਦੀ ਅੰਤਿਮ ਰਸਮਾਂ ਲਈ ਉਹਦੀ ਡੈੱਡ ਬੋਡੀ ਮੰਗਾਈ ਜਾਵੇ ਇੱਥੇ।
ਕੀ ਘਟਨਾ ਵਾਪਰੀ ਉੱਥੇ? ਐਕਸੀਡੈਂਟ ਹੋਇਆ ਕੋਈ ਜਾਂ ਕੀ, ਤੁਹਾਨੂੰ ਕਿੱਦਾਂ ਖਬਰ ਪਤਾ ਲੱਗੀ?
ਉਹਦਾ ਇੱਕ ਦਿਨ ਫੋਨ ਨਹੀਂ ਆਇਆ ਤੇ ਫੋਨ ਕੀਤਾ ਜਿਹਨਾਂ ਦੇ ਕੋਲੋਂ ਰਹਿੰਦਾ, ਉਹ ਕਹਿੰਦੇ ਕਿ ਉਹਦਾ ਐਕਸੀਡੈਂਟ ਹੋ ਗਿਆ ਵਾ। ਤੇ ਪਰ ਸਾਨੂੰ ਇਹ ਗੱਲ ਨਹੀਂ ਦੱਸਦੇ ਪਏ ਸੀ ਕਿ ਉਹ ਥਾਂ 'ਤੇ ਇੱਦਾਂ ਮੁੱਕ ਗਿਆ ਵਾ। ਕੱਲ੍ਹ 2 ਕੁ ਵਜੇ ਫਿਰ ਫੋਨ ਕੀਤਾ ਤੇ ਫਿਰ ਸਾਨੂੰ ਪਤਾ ਲੱਗਾ, ਉਹਨਾਂ ਨੇ ਦੱਸਿਆ ਕਿ ਟਰਾਲੇ 'ਤੇ ਇੱਦਾਂ ਸਵੇਰੇ ਕੰਮ 'ਤੇ ਘਰੋਂ ਨਿਕਲਿਆ, ਸਹੀ ਨਿਕਲਿਆ, ਗੱਲਬਾਤ ਹੋਈ ਆ। ਜਦੋਂ ਉੱਥੇ ਪਤਾ ਨਹੀਂ ਰਸਤੇ 'ਚ ਕੀ ਹੋਇਆ, ਰੱਬ ਜਾਣਦਾ ਕਿ ਵੀ ਝੋਕ ਲੱਗੀ ਕਿ ਕੀ ਹੋਇਆ ਵਾ, ਟਰਾਲਾ ਪਲਟ ਗਿਆ, ਦੋ ਪਲਟੀਆਂ ਖਾਧੀਆਂ, ਥਾਂ 'ਤੇ ਮੁੱਕ ਗਿਆ।
ਰੁਜ਼ਗਾਰ ਵਾਸਤੇ ਕਿੱਥੇ ਗਿਆ ਸੀ?
ਰੁਜ਼ਗਾਰ ਲਈ ਦੁਬਈ ਗਿਆ ਸੀ, ਉੱਥੇ ਜਾ ਕੇ ਉਹਨੇ ਆਪਣਾ ਲਾਇਸੈਂਸ ਵੀ ਅਪਲਾਈ ਕੀਤਾ, ਲਾਇਸੈਂਸ ਵੀ ਬਣ ਗਿਆ ਸੀ ਉਹਦਾ।
ਤੁਸੀਂ ਕਿੰਨੇ ਭੈਣ ਭਰਾ?
ਅਸੀਂ ਦੋ ਭੈਣਾਂ, ਦੋ ਭੈਣਾਂ ਦਾ ਇਕਲੌਤਾ ਭਰਾ ਸੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਸਰਕਾਰ ਨੂੰ?
ਸਰਕਾਰ ਨੂੰ ਤਾਂ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹਦੀ ਡੈੱਡ ਬੋਡੀ ਜਲਦੀ ਮੰਗਾਈ ਜਾਵੇ, ਕਿ ਉਹਦਾ ਅੰਤ ਵਿੱਚ ਅਸੀਂ ਉਹਦਾ ਮੂੰਹ ਦੇਖ ਲਈਏ ਤੇ ਸਾਰੀਆਂ ਰਸਮਾਂ ਅਸੀਂ ਕਰੀਏ ਉਹਦੀਆਂ। ਇਹੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ।
ਕਪੂਰਥਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.